ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਫੇਰ ਵੀਡੀਓ ਦਿਖਾਉਣੇ ਆ ਪਿੰਡ ਸੈਦੋਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਨਿਹਾਲ ਸਿੰਘ ਵਾਲੇ ਦੇ ਨੇੜੇ ਇਹ ਪਿੰਡ ਰਹਿ ਜਾਂਦਾ ਤੇ ਨੇੜੇ ਇਹਦੇ ਭਦੌੜ ਵੀ ਹੈ। ਸੋ ਮੋਗੇ ਜ਼ਿਲ੍ਹੇ ਦੇ ਇਸ ਪਿੰਡ ਦੇ ਵਿੱਚੋਂ ਬਾਈ ਕਾਲਾ ਖਾਨ ਤੇ ਨਾਲ ਬੱਬੂ, ਦੋ ਯਾਰ ਦੋਸਤ ਜਾਂ ਕਹਿ ਲਓ ਵੀ ਦੋ ਭਰਾ, ਇਹ ਵਪਾਰ ਦਾ ਕੰਮ ਕਰਦੇ ਆ। ਵੀਡੀਓ ਰੂਟੀਨ 'ਚ ਹੀ ਬਣਾਈ ਦੀ ਹੈ, ਪਸ਼ੂ ਇੱਥੇ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਫੇਰ ਸੁੱਖ ਨਾਲ ਸਾਰਾ ਘਰ ਭਰਿਆ ਵਿਆ, ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਤੁਹਾਨੂੰ ਦਿਖਾਊਂਗਾ। ਲਾਸਟ ਤੱਕ ਵੀਡੀਓ ਜ਼ਰੂਰ ਦੇਖ ਲਿਓ। ਜਿਹੜਾ ਪਸ਼ੂ ਸੂਆ ਸਵਾਇਆ ਉਹਦਾ ਦੋ ਟਾਈਮ ਦੁੱਧ ਚੋ ਸਕਦੇ ਹੋ। ਗੱਭਣ ਪਸ਼ੂ ਤੁਸੀਂ ਜਿਹੜਾ ਉਹਦੇ ਥਣ ਪਾਸ ਕਰਕੇ ਲਿਜਾ ਸਕਦੇ ਹੋ। ਮਾਲਕ ਦੇ ਘਰੇ ਤਸੱਲੀ ਕਰ ਲਿਆ ਕਰੋ, ਉਦੋਂ ਬਾਅਦ ਤੁਹਾਡੀ ਆਪਣੀ ਲੱਕ ਹੈ ਵੀ ਤੁਹਾਨੂੰ ਉਹ ਪਸ਼ੂ ਕਿੱਦਾਂ ਦਾ ਪ੍ਰੋਫਿਟ ਦਿੰਦਾ। ਸਾਡਾ ਕੰਮ ਸਿਰਫ ਵੀਡੀਓ ਬਣਾਉਣ ਦਾ ਤੇ ਇਹਦੇ 'ਚ ਕੋਸ਼ਿਸ਼ ਹੁੰਦੀ ਹੈ ਵੀ ਪਸ਼ੂ ਤੁਹਾਨੂੰ ਹਰੇਕ ਪੱਖ ਤੋਂ ਦਿਖਾ ਸਕੀਏ। ਬਾਕੀ ਅੰਦਰੂਨੀ ਤੌਰ ਤੇ ਇਹ ਪਸ਼ੂ ਜਿਹੜਾ ਵੀ ਤੁਹਾਨੂੰ ਕੋਈ ਪਰਖ ਕਰਨ ਦੀ ਲੋੜ ਹੈ, ਜਿਹੜਾ ਵੀਰ ਖਰੀਦਣਾ ਚਾਹੁੰਦਾ ਉਹ ਆ ਕੇ ਕਰ ਸਕਦਾ। ਅੱਜ ਦੀ ਵੀਡੀਓ ਦੇ ਕਾਫੀ ਸਾਰੇ ਨਗ ਤੁਹਾਨੂੰ ਦਿਖਾਊਂਗਾ, ਉਹ ਮਿਲਦੇ ਆ ਬਾਈ ਨੂੰ, ਕਰਦੇ ਗੱਲਾਂ ਬਾਤਾਂ। ਦੋਸਤੋ, ਇੱਕ ਇੱਕ ਕਰਕੇ ਸਾਰੀਆਂ ਵਹਿੜਾਂ ਤੋਰ ਕੇ ਦਿਖਾਉਂਦੇ ਜਾਵਾਂਗੇ। ਖਰੀਦਣ ਵਾਲੇ ਵੀਰ ਨੂੰ ਬੇਨਤੀ ਹੈ ਵੀ ਇੱਥੇ ਆ ਕੇ ਜਿਹੜਾ ਉਹ ਸੌਦਾ ਕਰੇ, ਸਾਹਮਣੇ ਖੜ ਕੇ ਪਹਿਲਾਂ ਪਸ਼ੂ ਵੇਖੋ, ਆਪਦੀ ਪਰਖ ਕਰੋ ਵੀ ਤੁਹਾਨੂੰ ਉਹ ਪਸ਼ੂ ਕਿੰਨੇ 'ਚ ਖਰੀਦਣਾ ਚਾਹੀਦਾ ਤੇ ਫੇਰ ਖਰੀਦ ਕੇ ਮੌਕੇ ਤੇ ਸਾਈ ਬਿਆਨਾ ਭਾਵੇਂ ਕਰ ਲਓ। ਆਓ ਬਾਈ ਤੋਂ ਜਾਣਕਾਰੀ ਲੈਂਦੇ ਆ ਤੇ ਇਧਰੋਂ ਸ਼ੁਰੂਆਤ ਕਰਦੇ ਆ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਅੱਜ ਆਪਾਂ ਦੂਜੀ ਵੀਡੀਓ ਬਣਾ ਰਹੇ ਆ, ਪਿਛਲੀ ਵੀਡੀਓ 'ਚ ਆਪਣੇ ਸਾਰੇ ਪਸ਼ੂ ਦਿਖਾਏ ਸੀ।
ਹਾਂਜੀ ਬਾਈ ਜੀ।
ਚੰਗਾ ਰਿਸਪੌਂਸ ਆਇਆ, ਭਰਾਵਾਂ ਨੇ ਫੋਨ ਫੋਨ ਕੀਤੇ ਚੰਗੇ?
ਹਾਂਜੀ ਬਾਈ ਜੀ। ਹਾਂ, ਬਹੁਤ ਫੋਨ ਆਏ, ਬਹੁਤ ਭਰਾਵਾਂ ਨੇ ਵਿੱਚ ਦੁੱਖ ਵੀ ਮੰਨਿਆ ਬਾਈ, ਜਿਹੜੀ ਗਾਂ ਬਹਿ ਗਈ ਸੀ ਆਪਣੀ।
ਠੀਕ ਹੈ।
ਤੇ ਜਾਣੀ ਉਹ ਖੜੀ ਤਾਂ ਹੁੰਦੀ ਆ ਹਜੇ ਜਗਜੀਤ ਵੀਰ, ਥੋੜੀ ਜਿਹੀ ਖੜੀ ਹੁੰਦੀ ਆ, ਜਾਣੀ ਦੋ ਕੁ ਮਿੰਟ ਖੜੀ ਹੋ ਕੇ ਬਹਿ ਜਾਂਦੀ ਆ, ਉਹ ਖਾਣ ਖੂਨ ਲੱਗ ਗਈ।
ਜਾਣੀ ਹੁਣ ਆਸ ਤਾਂ ਹੈ ਵੀ ਰਿਕਵਰ ਹੋਊਗੀ ਨਾ।
ਹਾਂ, ਹੁਣ ਆਸ ਆਏ ਆ ਵੀ ਰਿਕਵਰ ਹੋ ਜੂਗੀ।
ਠੀਕ ਹੈ, ਠੀਕ ਹੈ। ਅੱਛਾ, ਅੱਜ ਆਪਾਂ ਜਿਹੜੀਆਂ ਕਾਲੇ ਵਿਕਰੀ ਵਾਲੀਆਂ ਵਹਿੜਾਂ ਦਿਖਾਉਣੀਆਂ, ਬੱਬੂ ਨਾਲ ਖੜਾ, ਜਿਹੜੀ ਇਹ ਵਹਿੜ ਹੈ ਪਹਿਲੇ ਨੰਬਰ ਤੇ, ਕੀ ਡਿਟੇਲ ਹੈ ਇਹਦੀ, ਕਿੰਨਵਾਂ ਸੂਆ?
ਜੀ ਬਾਈ। ਇਹ ਪਲੂਣ ਵੱਛੀ ਆ ਬਾਈ, ਰੈੱਡ ਐਂਡ ਵਾਈਟ ਗਾਂ ਆਉਂਦੀ ਆ ਨਾ ਜਿਹੜੀ ਬਾਈ ਐਚ ਐਫ, ਇਹ ਉਹਦਾ ਬੱਚਾ ਬਾਈ।
ਠੀਕ ਹੈ। ਹਾਂ, ਠੀਕ ਹੈ।
ਤੇ ਸੀਮਨ ਜੇ ਹਜੇ ਆਪਾਂ ਬਾਈ ਪਤਾ ਕਰਕੇ ਦੇ ਦਾਂਗੇ, ਜੀਹਤੋਂ ਲਈ ਆ ਭਰਾ ਦਾ ਨੰਬਰ ਦੇ ਦਾਂਗੇ ਬੰਦੇ ਨੂੰ ਵੀ ਸੀਮਨ ਦੀ ਡਿਟੇਲ ਬੰਦਾ ਉਹਦੇ ਕੋਲੋਂ ਪਤਾ ਕਰ ਲਊ।
ਠੀਕ ਹੈ। ਠੀਕ ਹੈ। ਅੱਛਾ ਬਾਈ, ਕਿੰਨਾ ਟਾਈਮ ਲਊ ਸੂਣ ਚ ਤੇ ਕੀ ਰੇਟ ਰਹੂ?
ਮੇਰੇ ਹਿਸਾਬ ਨਾਲ ਜਗਜੀਤ ਵੀਰੇ ਇੱਕ ਹਫਤਾ ਵੱਛੀ ਲੈ ਜੂ ਹਜੇ ਖੁੱਲੀ ਡੁੱਲੀ।
ਠੀਕ ਹੈ।
ਅਡਰ ਬਹੁਤ ਪਿਆਰਾ ਬਣਾਉਣਾ ਜਗਜੀਤ ਵੀਰੇ ਨੇ, ਕੰਪੈਕਟ, ਹਜੇ ਦੁੱਗ ਦੇ ਦੰਦ ਕੱਢਦੀ ਆ।
ਠੀਕ ਹੈ। ਅੱਛਾ, ਕੀ ਡਿਮਾਂਡ ਰਹੂਗੀ ਇਹਦੀ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ। ਇਹ ਇਦਾਂ ਦਾ ਯੂਨੀਕ ਕਲਰ ਆ, ਬਹੁਤ ਘੱਟ ਰੇਅਰ ਮਿਲਦਾ ਵਾ।
ਠੀਕ ਹੈ। ਸੋ ਦੋਸਤੋ, red and white H F, ਤੁਸੀਂ ਇਹ ਵੱਛੀ ਦੋ ਦੰਦ ਪਹਿਲਾ ਸੂਆ ਸੂੰਦੀ ਦੇਖੋ, ਇੱਕ ਲੱਖ ਤੇ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਬਹੁਤ ਸੋਹਣਾ ਰੰਗ ਹੈ, ਵੱਖਰੀ ਲੱਗਦੀ ਹੈ ਹਵਾਨਾ ਫਿਕਸ ਹੈ ਹਜੇ, ਕਿਉਂਕਿ ਛੋਟੀ ਉਮਰ ਦੀ ਹੈ ਤਾਂ ਥਣ ਤੁਹਾਨੂੰ ਬਿਨਾਂ ਦੁੱਧ ਪਸਮਾ ਤੋਂ ਦਿਸਣਗੇ। ਬਾਕੀ ਆ ਕੇ ਦੇਖ ਲਿਓ, ਸਾਹਮਣੇ ਖੜ ਕੇ ਦੇਖ ਲਿਓ ਵੀ ਤੁਹਾਨੂੰ ਇਹ ਕਿੱਦਾਂ ਵਹਿੜ ਲੱਗਦੀ ਹੈ। ਸੋਹਣੀ ਹੈ ਵੱਛੀ, ਰੇਟ ਜਿਹੜਾ ਉਹ ਤੁਸੀਂ ਸੁਣ ਹੀ ਲਿਆ ਵੀਡੀਓ ਦੇ ਵਿੱਚ। ਸੋ ਇਹ ਪਹਿਲੇ ਨੰਬਰ ਤੇ।
ਜਗਜੀਤ ਵੀਰੇ, ਇਹਦੇ ਆਰਡਰ ਦੀ ਇੰਨੀ ਕੁ ਕੁਆਲਿਟੀ ਹੋਊਗੀ, ਦੋ ਚਾਰ ਦਿਨ ਜੇ ਆਪਣੇ ਘਰੇ ਖੜੀ ਰਹੀ ਨਾ, ਰਾਤ ਆਈ ਆ, ਦੋ ਚਾਰਾਂ ਦਿਨਾਂ 'ਚ ਜਦੋਂ ਇਹ ਭਰ ਗਈ ਆਪਦਾ ਆਰਡਰ ਤਾਂ ਇਹਨੂੰ ਬੇਮਿਸਾਲ ਬਣਾਉਣਾ ਇਹਨੇ, ਇੰਨਾ ਚੌੜਾ ਉਧਰ ਉਧਰ ਲੱਤ ਨਹੀਂ ਹਿੱਲਣੀ।
ਹਾਂ, ਠੀਕ ਹੈ, ਠੀਕ ਹੈ। ਸੋ ਫਿਕਸ ਹੀ ਰੱਖੂਗੀ ਦੋਸਤੋ, ਦਿਸਦਾ ਇਹਦਾ ਰੁੱਖ। ਇਹਦੇ ਨਾਲ ਐਚ ਐਫ ਖੜੀ ਹੈ ਬਾਈ ਜਿਹੜੀ ਦੋ ਨੰਬਰ ਤੇ ਵਹਿੜ।
ਇਹ ਦੂਜਾ ਸੂਆ ਵੱਛੀ ਹੈ ਵੀਰੇ, ਇਹ ਕੱਲ ਦੀ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ ਬਹੁਤ ਪਿਆਰੀ ਨੂੰ।
ਹਾਂ, ਠੀਕ ਹੈ। ਇਹਦਾ ਰੇਟ ਕੀ ਰਹੂ ਬਾਈ?
ਜਗਜੀਤ ਵੀਰੇ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਵੱਛੀ ਦਾ, ਦੋ ਲੱਖ ਪੰਜ ਹਜ਼ਾਰ ਰੁਪਏ ਦੀ ਵੈੜੀ ਦੇ ਦਾਂਗੇ।
ਤੋਰੀ ਬਾਈ, ਦੋ ਲੱਖ ਤੇ ਪੰਜ ਹਜ਼ਾਰ ਦੀ ਦੋਸਤੋ। ਕੱਲ ਸੂਈ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਹੱਥੀ ਚਵਾਈ ਵਾਲਾ ਥਣ ਦਿਸਦਾ ਹੈ। ਬਾਕੀ ਰੰਗ ਰੂਪ ਤੁਸੀਂ ਇਹਦਾ ਦੇਖ ਲਓ, ਬਰੀਡ ਕੁਆਲਿਟੀ ਦੇਖ ਸਕਦੇ ਹੋ।
ਹੱਥੀ ਚਵਾਈ ਵੀ, ਮਸ਼ੀਨ ਵੀ ਬਾਈ ਇੱਕ ਮਿੰਟ ਚ ਲੱਗਦੀ ਹੈ, ਤੇ ਆਰਡਰ ਦੀ ਕੁਆਲਿਟੀ, ਵੇਨਸ, ਢੰਗ ਵੰਗ, ਜਾਨੀ ਬਾਕੀ ਜਿਹੜੇ ਭਰਾ ਨੇ ਵੀ ਲੈਣੀ ਆ ਉਹ ਆਪਣੇ ਨੂੰ ਸੀਨੀਅਰ ਆ। ਵੇਨਸ ਦੇਖੋ, ਹਜੇ ਤਾਂ ਸਵੈਲਿੰਗ ਆ, ਰੱਸੇ ਵਰਗੀਆਂ ਇਧਰਲੇ ਬੰਨਿਓ ਦੂਜੇ ਬੰਨਿਓ। ਜਦੋਂ ਇਹਨੇ ਆਪਦਾ ਚਾਲੀ ਦਿਨ ਤੇ ਪੀਕ ਫੜਨਾ, ਉਦੋਂ ਸਹੀ ਆਪਦੀ ਕੁਆਲਿਟੀ ਬਾਹਰ ਆਉਣੀ ਇਹਦੀ।
ਸਹੀ ਹੈ। ਸੋ ਇਹ ਦੋ ਨੰਬਰ ਤੇ ਸੀ, ਦੋ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਹੈ।
ਚੱਲ ਬੇਟ ਚੱਲ। ਬੱਚੀ ਦਾ ਬਾਈ ਮਾੜਾ ਜਿਹਾ ਕੈਮਰਾ ਮਾਰ ਦੇ, ਬਹੁਤ ਪਿਆਰਾ ਬੱਚਾ ਦਿੱਤਾ ਵਾ।
ਸਹੀ ਹੈ। ਸੋ ਇਹ ਵੱਛੀ ਦੇਖੋ, ਇਹਦੇ ਨਾਲ ਦੋ ਨਗ ਹੋ ਜਾਂਦੇ ਆ ਦੋਸਤੋ ਜੇ ਵੱਛੀ ਵਾਲੀ ਗਾਂ ਖਰੀਦਦੇ ਹੋ, ਕਿਉਂਕਿ ਡੇਢ ਤੋਂ ਦੋ ਸਾਲ ਦੇ ਵਿੱਚ ਦੀ ਸੂ ਪੈਂਦੀ ਹੈ। ਆ ਜਿਹੜੀ ਬਈ ਇਦੋਂ ਅੱਗੇ ਤਿੰਨ ਨੰਬਰ ਤੇ ਗਾਂ,
ਇਹ ਦੂਜਾ ਸੂਆ ਜਗਜੀਤ ਵੀਰੇ, ਇਹਨੂੰ ਬਾਈ ਅੱਜ ਪੰਜ ਦਿਨ ਹੋ ਗਏ ਮੇਰੇ ਹਿਸਾਬ ਨਾਲ ਸੂਈ ਨਾ।
ਕਿੰਨਾ ਚਿਰ ਹੋ ਗਿਆ ਇਹਨੂੰ ਅੱਜ ਸੂਈ?
ਬੰਦਾ ਕੰਡਾ ਲਿਆਵੇ, ਤੀਹ ਕਿਲੋ ਦੁੱਧ ਆਪਣੇ ਘਰੋਂ ਮਿਣ ਕੇ ਲਿਆ ਸਕਦਾ ਇਹਨੂੰ ਅੱਜ।
ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜਗਜੀਤ ਜਿਹੜਾ ਮਰਜ਼ੀ ਕਰ ਲਗੇ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ ਬਾਈ।
ਇਹਦੇ ਨਾਲ ਵੱਛੀ ਹੈ ਜਾਂ ਬੱਚਾ?
ਇਹਦੇ ਨਾਲ ਵੀ ਵੱਛੀ ਹੈ ਬਾਈ ਜੀ।
ਸੋ ਬੱਚਾ ਵੱਛੀ ਹੈ ਦੋਸਤੋ ਇਹਦੇ ਨਾਲ ਵੀ। ਇੱਕ ਲੱਖ ਪਚਾਸੀ ਹਜ਼ਾਰ ਦੀ, ਤੀਹ ਲੀਟਰ ਦੁੱਧ ਹੁਣ ਮਿਹਨਤੀ ਕਰਕੇ ਲਿਜਾ ਸਕਦੇ ਹੋ। ਤੁਹਾਡੇ ਘਰੇ ਜਾ ਕੇ ਤੁਹਾਡੀ ਸੇਵਾ ਦਾ ਦੁੱਧ ਹੈ ਵੀ ਤੁਸੀਂ ਕਿੰਨਾ ਚੋਣੇ ਹੋ।
ਹਾਂ, ਤੁਸੀਂ ਪੰਤਾਲੀ ਵੀ ਚੋ ਸਕਦੇ ਹੋ ਬਾਈ, ਤੁਸੀਂ ਪੱਚੀ ਵੀ ਚੋ ਸਕਦੇ ਹੋ, ਉਹ ਤੁਹਾਡੇ, ਪਰ ਇਹਦੀ ਕੈਪੈਸਿਟੀ ਪੰਤਾਲੀ ਕਿਲੋ ਤੋਂ ਪਲੱਸ ਵਾਲੀ ਦੁੱਧ ਦੀ ਆ।
ਸਹੀ ਹੈ। ਸੋ
ਬਿਆਲੀ ਕਿਲੋ ਦੁੱਧ ਇਹਨੇ ਵੈੜ ਨੇ ਪਲੂਨ ਨੇ ਦਿੱਤਾ ਵਾ ਬਾਈ ਜੀ।
ਠੀਕ ਹੈ। ਸੋ ਚੰਗਾ ਸਟਰਕਚਰ ਹੈ, ਬਾਕੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਇਹਦਾ ਤੁਸੀਂ ਹਵਾਨਾ ਦੇਖੋ, ਸੋਹਣਾ ਰੁੱਖ ਹੈ, ਚੰਗੇ ਪੇਟ ਵਾਲੀ ਹੈਗਾ, ਬੱਚੇ ਬਰੀਡਿੰਗ ਵਾਸਤੇ ਸੋਹਣੇ ਪਾਉਂਦੀ ਰਹੂ। ਉੱਤੋਂ ਚੜਾਈ ਜਿਹੜੀ ਉਹ ਵੀ ਢਾਂਚੇ ਦੀ ਚੰਗੀ ਹੈ। ਇਹਦੇ ਨਾਲ ਵੀ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਸੋ ਦੋਸਤੋ ਫੇਰ ਦੇਖੋ ਤੁਸੀਂ ਇਹਦਾ ਥਣ ਤੇ ਹਵਾਨਾ। ਇਹ ਤਿੰਨ ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਆ, ਇਹਦੇ ਨਾਲ ਵੀ ਬੱਚਾ ਵੱਛੀ ਹੈ। ਇੱਕ ਗਾਂ ਹੋਰ ਤੁਹਾਨੂੰ ਦਿਖਾਉਣੇ ਚਾਰ ਨੰਬਰ ਦੇ ਉੱਤੇ। ਕਾਲੇ ਬਾਈ, ਇਹਦੀ ਕੀ ਡਿਟੇਲ ਹੈ?
ਜਗਜੀਤ ਵੀਰੇ ਨੇ ਇੱਕ ਸਾਲ ਨਾ ਵਿੱਚ ਦੀ ਗੈਪ ਕੀਤਾ, ਇਹ ਸੂਆ ਇਹਨੇ ਜਾਨੀ ਦੂਜਾ ਸੂਣਾ, ਉਵੇਂ ਆਪਾਂ ਤੀਜਾ ਸੂਆ ਮੰਨ ਸਕਦੇ ਆ।
ਹਾਂ, ਠੀਕ ਹੈ,
ਤੇ ਅੱਜ ਇਹ ਬਾਈ ਬੱਚੇ ਨੂੰ ਜਨਮ ਦੇ ਦੂ, ਤਿਆਰ ਇਹ ਇੰਨੀ ਕੁ ਜ਼ਿਆਦੇ, ਬਾਬਾ ਇਹਨੂੰ ਸੁੱਖ ਰੱਖੇ ਕਰਮ ਵਾਲੀ।
ਠੀਕ ਹੈ, ਹੂੰ,
ਬਾਹਲਾ ਨਹੀਂ ਆਪਾਂ ਕਹਿੰਦੇ, ਪੈਂਤੀ ਕਿਲੋ ਤੋਂ ਉੱਪਰ ਉੱਪਰ ਦੁੱਧ ਮੰਨ ਕੇ ਬੰਦਾ ਆਪਾਂ ਤੋਂ ਜਿਹੜਾ ਮਰਜ਼ੀ ਗਾਂ ਲੈ ਲੇ।
ਠੀਕ ਹੈ,
ਮਿਲਕ ਵੇਨਸ ਦੇਖੋ, ਰੱਸਿਆਂ ਵਰਗੀਆਂ ਦੋਨੇ ਪਾਸੇ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਬਾਈ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵੈੜ ਦੇ ਦਾਂ।
ਤੋਰੀ ਬਾਈ, ਇੱਕ ਲੱਖ ਚਾਲੀ ਹਜ਼ਾਰ ਦੀ ਦੋਸਤੋ। ਤੇ ਸੂਏ ਨੇ ਜਦੋਂ ਨੂੰ ਵੀਡੀਓ ਤੁਸੀਂ ਦੇਖਦੇ ਹੋ ਉਦੋਂ ਨੂੰ ਇਹਨੇ ਬੱਚੇ ਨੂੰ ਜਨਮ ਦੇ ਦੇਣਾ।
ਕਰਮ ਵਾਲੀ ਵੱਛੀ ਦੇਵੇ ਤੇ ਵਾਧਾ ਹੋਊਗਾ, ਰੇਟ ਵੀ ਤੁਹਾਨੂੰ ਜਾਇਜ਼ ਲੱਗੂਗਾ। ਹਾਲਾਂਕਿ ਜੇ ਇਹਦੇ ਢਾਂਚੇ ਨੂੰ ਦੇਖਦੇ ਆ ਜਾਂ ਦੁੱਧ ਦੀ ਜਿਵੇਂ ਬਾਈ ਗੱਲ ਕਰਦਾ ਵੀ ਇਹ ਚੰਗਾ ਪਾਊਗੀ, ਉਹਦੇ ਹਿਸਾਬ ਤੇ ਦੇਖਦੇ ਆ ਰੇਟ ਤੁਹਾਨੂੰ ਠੀਕ ਲੱਗੂਗਾ।
ਇਹ ਖੁੱਲੀਆਂ ਫਿਰਦੀਆਂ ਆਈਆਂ ਬਾਈ, ਧੱਕਾ ਫਾਲਾ ਕਰਦੀਆਂ, ਇੱਕ ਸੂੰਦੀ ਆ।
ਸਹੀ ਹੈ, ਬੰਦ ਇੱਥੇ ਬਈ ਕੋਈ। ਸੋ ਇਸ ਸਾਈਡ ਤੇ ਹਵਾਨੇ ਤੇ ਨਾੜਾਂ ਦੇਖੋ, ਫਿਕਸ ਹਵਾਨਾ।
ਨਾ ਜੀ,
ਹੁਣ ਤਾਂ ਕੇਰਾਂ ਕਿਉਂਕਿ ਜਨੇਪੇ ਦੀ ਪੀੜ ਜਿਹੜੀ ਪਸ਼ੂ ਨੂੰ ਹੁੰਦੀ ਹੈ ਤਾਂ ਉਹਦੇ ਨਾਲ ਪਸ਼ੂ ਇੱਧਰ ਉੱਧਰ ਹਿਲਦਾ ਜੁਲਦਾ। ਸੋ ਇਹ ਸੂਣ ਲੱਗੀ ਹੈ, ਥੋੜੇ ਟਾਈਮ ਤੱਕ ਬੱਚੇ ਨੂੰ ਜਨਮ ਦੇਊਗੀ। ਇੱਕ ਹੋਰ ਵੱਛੀ ਬਹੁਤ ਸੋਹਣੀ ਬਾਈ, ਇਹ ਕਿੰਨਵਾਂ ਸੂਆ?
ਪਲੂਣ ਵੱਛੀ ਆ ਬਾਈ, ਇਹਨੇ ਦੁੱਗ ਦੇ ਦੰਦ ਜਗਜੀਤ ਵੀਰੇ ਚੱਕੇ ਆ, ਸਵੇਰੇ ਉਹ ਸੂਈ ਆ, ਉੱਥੇ ਜੇਰ ਪਈ ਆ, ਵੱਛੇ ਨੂੰ ਜਨਮ ਦਿੱਤਾ ਇਹਨੇ।
ਠੀਕ ਹੈ, ਹਾਂ
ਪੰਜ ਕਿਲੋ ਇਹਦੀ ਬੌਲੀ ਵੀ ਚੋਈ ਬਾਈ, ਉਹਦੇ ਵਿੱਚ ਪਈ ਆ ਬਾਲਟੀ।
ਠੀਕ ਹੈ। ਕੀ ਰੇਟ ਰਹੂਗਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਵੱਛੀ ਦਾ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਤੋਰੀ ਬਾਈ, ਇਹਦੇ ਨਾਲ ਮੇਲ ਕਾਫ ਆ ਮੇਰੇ ਖਿਆਲ ਚ। ਇਹ ਵੱਛੇ ਨੂੰ ਜਨਮ ਦਿੱਤਾ ਬਾਈ ਨੇ ਦੱਸ ਹੀ ਦਿੱਤਾ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਫਿਕਸ ਹਵਾਨਾ, ਪਹਿਲਾ ਸੂਆ, ਪੁੜਿਆਂ ਦੀ ਚੜਾਈ ਇਹਦੀ ਵੀ ਸੋਹਣੀ ਦਿਸਦੀ ਹੈ। ਸੋ ਦੇਖੋ ਇਹਦਾ ਢਾਂਚਾ, ਚੰਗੀ ਅਗਾੜੀ ਹੈ ਦੋਸਤੋ, ਅੱਗੋਂ ਵੀ ਚੰਗੀ, ਇਹ ਸੋਹਣੇ ਹਵਾਨੇ ਵਾਲੀ ਵੈੜ ਹੈ।
ਇਹਦੇ ਮੂੰਹ ਤੇ ਨਿਆ ਉਹ ਪਾ ਦੋ ਪੁੱਤ ਧਲਿਆਰਾ,
ਦੋ ਦੰਦ, ਪਹਿਲਾ ਸੂਆ, ਸੋਹਣੀ ਵੈੜ, ਹਵਾਨਾ ਇਹਦਾ ਵੀ ਅੱਗੋਂ ਚੰਗਾ ਕਾਫੀ, ਸੁਬਾਹ ਹੀ ਸੂਈ ਹੈ।
ਮੂਹਰੇ ਹੋ ਜਾਓ ਪੁੱਤ।
ਸੋ ਦੋਸਤੋ ਇਹ ਪਹਿਲਣ ਵੈੜ, ਇਧਰੋਂ ਤੁਹਾਨੂੰ ਪੰਜ ਗਾਵਾਂ ਜਿਹੜੀਆਂ ਉਹ ਦਿਖਾਤੇ ਆ। ਛੇ ਨੰਬਰ ਦੇ ਉੱਤੇ ਜਿਹੜੀ ਵੈੜ ਦਿਖਾਉਣੀ ਹੈ, ਇਹ ਕਿੰਨਵਾਂ ਸੂਆ ਸੂਗੀ ਬਾਈ?
ਜਗਜੀਤ ਵੀਰੇ, ਦੂਜਾ ਸੂਆ, ਕਈ ਵਾਰੀ ਭਰਾ ਕੋਈ ਆਨਲਾਈਨ ਮੰਗਾ ਲੈਂਦਾ, ਆਪਾਂ ਦੱਸਣਾ ਕੋਈ ਲੱਪ ਲਪੇਟ ਨਹੀਂ।
ਹਾਂ
ਇਹਦੇ ਨਾਲ ਜਿਹੜੀ ਲੰਪੀ ਆਈ ਸੀ ਉਹਦੇ ਦਾ ਨਿਸ਼ਾਨ ਜ਼ਰੂਰ ਹੈਗੇ ਆ ਬਾਈ, ਤੇ ਪਰ ਆਪਾਂ ਰੱਬ ਤੋਂ ਡਰ ਕੇ ਆਨੇ ਆ, ਗਾਂ ਨੇ ਦੁੱਧ ਖਰਾ ਚਾਲੀ ਕਿਲੋ ਤੋਂ ਪਲੱਸ ਦੇਣਾ ਬਾਈ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਹਜੇ?
ਮੇਰੇ ਹਿਸਾਬ ਨਾਲ ਬਾਈ ਇਹ ਇੱਕ ਹਫ਼ਤੇ 'ਚ ਵੱਛੀ ਤਿਆਰ ਹੋ ਜੂ। ਬਰੀਡ ਦੇ ਅੰਗ ਬੰਨ ਸਟਰਕਚਰ ਭੁੱਖ ਲੈਂਦੀ ਆ ਵੇਖ ਕੇ, ਇੱਕੋ ਜ਼ਰੂਰ ਹੈਗੀ ਆ ਲੰਪੀ ਦਾ, ਪਰ ਮੈਂ ਅਸੀਂ ਉੱਥੇ ਵੀ ਗਏ ਆ ਬਾਈ, ਉੱਥੇ ਨਾ ਹੁਣ ਇੱਕ ਵਹਿੜ ਆਈ ਚੌਥੇ ਨੰਬਰ ਤੇ ਆਪਣੀਆਂ ਦੋਂਦੀਆਂ 'ਚ, ਫੇਰ ਉਹ ਵੱਡੀਆਂ ਗਾਵਾਂ 'ਚ ਮੈਨੂੰ ਲੱਗਦਾ ਖਣੀ ਪੰਜਵੇਂ ਤੇ ਛੇਵੇਂ ਤੇ ਆਈ ਸੀ, ਤੇ ਉਹਦੇ ਲੰਪੀ ਨਾ ਸਾਰੀ ਭਰੀ ਵੀ ਸੀ ਜਗਜੀਤ ਵੀਰੇ, ਯਾਨੀ ਕੋਈ ਇਸ਼ੂ ਨਹੀਂ ਮੰਨਦੇ ਇਹਦਾ ਵੀ ਇਹ ਆ ਗਈ, ਇਹ ਜਾਂਦੇ ਨਹੀਂ ਨਿਸ਼ਾਨ, ਨਹੀਂ ਇਹ ਚਲੇ ਜਾਂਦੇ ਤਾਂ ਫਿਰ ਮੌਕੀ ਜਾਣੇ ਸੀਗੇ।
ਹਾਂ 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 ਠੀਕ ਹੈ ਠੀਕ ਹੈ,
ਇਹ ਨਾ ਕੋਈ ਹੁਣ ਦੀ ਹੈ, ਜਿਹੜੀ ਪਹਿਲਾਂ ਆਈ ਸੀ ਬਾਈ ਲੰਪੀ ਡਿਸੀਜ਼, ਇਹ ਉਦੋਂ ਦੇ ਇਹਦੇ ਨਿਸ਼ਾਨ ਹੈਗੇ।
ਸਹੀ ਹੈ, ਹਾਂ ਠੀਕ ਹੈ ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਜਗਜੀਤ ਬਾਈ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਵੇ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਵਹਿੜੀ ਦੇ ਦਾਂਗੇ।
ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਚ ਸੋਹਣਾ ਦੁੱਧ ਪਾਊਗੀ। ਹਵਾਨੇ ਦਾ ਸਾਈਜ਼ ਚੰਗਾ, ਢਾਂਚਾ ਬਹੁਤ ਚੰਗਾ। ਤੁਸੀਂ ਇੱਥੋਂ ਅੱਗੋਂ ਹਵਾਨਾ ਪਿਛਾਂਹ ਹਵਾਨਾ ਦੇਖ ਲਓ। ਇਹ ਤੁਸੀਂ ਛੇਵੇਂ ਨੰਬਰ ਦੇ ਉੱਤੇ ਇਸ ਵੈੜ ਨੂੰ ਦੇਖ ਰਹੇ ਹੋ। ਇਹ ਤੋਂ ਬਾਅਦ ਚ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਉਦੋਂ ਅੱਗੇ। ਬਾਈ ਇਹ ਵੀ ਗੱਭਣ?
ਇਹ ਬਾਈ ਪਲੂਣ ਵੱਛੀ ਹੈ ਬਾਈ, ਇਹ ਚਾਰ ਦੰਦ ਆ ਜਗਜੀਤ ਵੀਰੇ, ਹਜੇ ਮਾਲਕ ਦੇ ਦੱਸਣ ਮੁਤਾਬਕ ਇਹਦੇ ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਸੂਪੇ ਜਦੋਂ ਮਰਜ਼ੀ।
ਠੀਕ ਹੈ, ਹਾਂ ਠੀਕ ਹੈ। ਕੀ ਰੇਟ ਰਹੂਗਾ?
ਜਗਜੀਤ, ਇਹ ਵੱਛੀ ਵੀ ਆਪਾਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ।
ਠੀਕ ਹੈ, ਇੱਕ ਪਚਵੰਜਾ ਦੀ ਦੋਸਤੋ, ਚਾਰ ਦੰਦ, ਪਹਿਲਣ ਵੈੜ ਹੈ, ਹਜੇ ਦਿਨ ਪਏ ਆ ਇਹਦੇ ਸੂਣ ਚ।
ਥਣ ਇਹਦਾ ਵੀ ਹੱਥੀ ਚਵਾਈ ਵਾਲਾ ਰਹੂਗਾ, ਢਾਂਚਾ ਚੰਗਾ ਹੈ ਵੈੜ ਦਾ। ਬਾਕੀ ਹਵਾਨੇ ਦਾ ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ, ਫਿਕਸ ਜਿਹਾ ਹੈ, ਚੰਗਾ ਸੋਹਣਾ ਭਰੂਗੀ। ਪੇਟ ਪੂਟ ਦਾ ਸਾਈਜ਼ ਦੇਖ ਲਓ, ਕਿਉਂਕਿ ਜਿੰਨਾ ਇਹਦੀ ਚੌੜਾਈ ਹੈ ਉਸੇ ਹਿਸਾਬ ਤੇ ਇਹਨੇ ਖੁਰਾਕ ਹਜਮ ਕਰਨੀ ਹੈ। ਮੋੜ ਲਾ ਬਈ।
ਬਹੁਤ ਪਿਆਰੀ ਵੱਛੀ ਆ ਬਾਈ ਇਹ, ਜਿਹਨੂੰ ਮੰਨ ਕੇ ਚਲੋ ਇੰਨੇ ਪੈਸੇ ਲਾਉਣੇ ਆ, ਪਹਿਲਾ ਸੂਆ ਇੱਕ ਨੰਬਰ ਜਾਨਵਰ ਆ, ਤੀਹ ਲੀਟਰ ਦੇ ਨੇੜੇ ਤੇੜੇ ਇਹਨੇ ਖੁੱਲਾ ਦੁੱਧ ਦੇ ਦੇਣਾ ਬਾਈ।
ਹਾਂ, ਠੀਕ ਹੈ। ਸੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਚ ਦੋਸਤੋ।
ਕੰਪੈਕਟ ਅਡਰ ਹੋਊਗਾ ਬਾਈ, ਜਦੋਂ ਤਿਆਰ ਹੋਊਗੀ ਨਾ ਸਹੀ ਮਾਇਨੇ ਚ ਉਦੋਂ ਦੱਸੂਗੀ ਕਿੰਨਾ ਕੁ ਚੌੜਾ ਅਡਰ ਦੀ ਅਟੈਚਮੈਂਟ ਹੈ ਇਹਦੀ।
ਇਹਦੇ ਨਾਲ ਇੱਕ ਵਾਈਟ ਰੰਗ ਦੇ ਵਿੱਚ ਵੈੜ ਹੈ।
ਇਹ ਜਗਜੀਤ ਵੀਰੇ ਦੂਜਾ ਸੂਆ ਗਾਂ ਜੀ।
ਠੀਕ ਹੈ,
ਗਾਂ ਦੇ ਪੰਜ ਸੱਤ ਦਿਨ ਪਏ ਆ, ਇਹਦੇ fore udder, back udder, structure, camera ਮਾਰ ਕੇ ਵੇਖੋ, ਜਿਹੜਾ ਮਰਜ਼ੀ ਭਰਾ ਲੈ ਜੇ, ਆਪਾਂ ਇਹ ਗੱਲ ਦੀ ਗਾਰੰਟੀ ਵੀ ਦੇ ਦਾਂਗੇ। ਪੰਤਾਲੀ ਕਿਲੋ ਦੁੱਧ ਵੱਛੀ ਬੜੇ ਆਰਾਮਦਾਰੀ ਦਾ ਪੰਤਾਲੀ ਕਿਲੋ ਦੁੱਧ ਦੇ ਦੂ।
ਠੀਕ ਹੈ। ਕੀ ਰੇਟ ਰਹੂ ਇਹਦਾ?
ਜਗਜੀਤ ਇਹਦਾ ਅੱਜ ਦਾ ਰੇਟ ਆ ਜਿਹੜਾ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਤਿਆਰ ਹੋ ਗਈ ਗਾਂ ਉਹਦੇ ਫਿਰ ਕੋਈ ਜੇ ਬਹਿ ਗਈ ਤਾਂ ਕਹਿਣਾ ਕੀ ਆ, ਨਹੀਂ ਫਿਰ ਉਹਦੇ ਦਾ ਉਹਦੇ ਦਾ ਮੁੱਲ ਬਾਈ।
ਠੀਕ ਹੈ, ਠੀਕ ਹੈ। ਸੋ ਦੋਸਤੋ, ਇਸ ਵੀਡੀਓ ਦੇ ਮਾਧਿਅਮ ਨਾਲ ਇੱਕ ਅੱਧੇ ਦਿਨ ਚ ਖਰੀਦਦੇ ਹੋ ਤਾਂ ਰੇਟ ਇੱਕ ਪਚਾਸੀ ਹੈ। ਸੋਹਣਾ ਰੰਗ ਇਹਦਾ ਵੀ, ਢਾਂਚਾ ਵੀ ਚੰਗਾ ਹੈ। ਅੱਗੋਂ ਹਵਾਨਾ ਬਹੁਤ ਸੋਹਣਾ ਦੋਸਤੋ, ਹਵਾਨੇ ਤੇ ਨਾੜਾ ਚੰਗਾ, ਥਣ ਦਾ ਸਾਈਜ਼ ਹੱਥੀ ਚਵਾਈ ਵਾਲਾ। ਆਸ ਹੈ ਵੀ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ ਪੰਤਾਲੀ ਕਿਲੋ ਦੁੱਧ ਦੇਊਗੀ। ਦੁੱਧ ਜਿੰਨਾ ਪਾਲੋਗੇ, ਕਿਉਂਕਿ ਇਹ ਸਪੈਸ਼ਲ ਦੁੱਧ ਵਾਸਤੇ ਡਿਵੈਲਪ ਹੋਈ ਵੀ ਬਰੀਡ ਹੈ ਐਚ ਐਫ, ਤੇ ਓਨਾ ਤੁਸੀਂ ਚੋਲੋਗੇ ਉਹ ਤੁਹਾਡੀ ਸੇਵਾ ਦਾ ਹੈ। ਹਾਲਾਂਕਿ ਬਰੀਡ ਕੁਆਲਿਟੀ ਚੰਗੀ ਹੈ, ਢਾਂਚਾ ਸੋਹਣਾ ਗਾਂ ਦਾ। ਇੱਕ ਹੋਰ ਵਾਈਟ ਰੰਗ ਦੀ ਗਾਂ ਦਿਖਾਉਣੀ ਹੈ ਤੋਂ ਬਾਅਦ ਚ। ਕਾਲੇ ਤੋਂ ਅੱਗੇ ਬਾਈ ਜਿਹੜੀ ਗਾਂ।
ਜਗਜੀਤ ਵੀਰੇ ਦੂਜਾ ਸੂਆ ਵਹਿੜ ਆ, ਇਹਦੇ ਮੇਰੇ ਹਿਸਾਬ ਨਾਲ ਹਜੇ ਅੱਠ ਦਸ ਦਿਨ ਪਏ ਆ ਬਾਈ।
ਹਾਂ, ਠੀਕ ਹੈ।
ਜਦੋਂ ਕੋਈ ਦੇਖਣ ਆਇਆ ਭਰਾ ਤਾਂ ਕੱਚੀ ਲੈ ਗਿਆ ਤਾਂ ਠੀਕ ਆ, ਨਹੀਂ ਫਿਰ ਤਿਆਰ ਕਰਕੇ ਦੁਬਾਰੇ ਦਿਖਾਵਾਂਗੇ।
ਹਾਂ,
ਇਹਦੀ ਬਹੁਤ ਜ਼ਿਆਦਾ ਤਸੱਲੀ ਆਈ ਵੀ ਹੈ ਬਾਈ।
ਰੇਟ ਬਾਈ ਇਹਦਾ?
ਜਗਜੀਤ ਇਹਦਾ ਢਾਈ ਲੱਖ ਰੁਪਈਆ ਬਾਈ ਰੇਟ।
ਤੋਰੀ ਬਾਈ। ਸੋ ਥੋੜੀ ਹਜੇ ਕੱਚੀ ਹੈ, ਦਿਨ ਲੈਂਦੀ ਹੈ ਸੂਣ ਚ। ਢਾਈ ਲੱਖ ਰੁਪਇਆ ਅੱਜ ਦਾ ਰੇਟ ਹੈ। ਬਾਕੀ ਕੋਈ ਭਰਾ ਆ ਕੇ ਪਾਸ ਕਰੂਗਾ, ਸਾਹਮਣੇ ਖੜੂਗਾ ਤਾਂ ਫੇਰ ਕਲੀਅਰ ਪਸ਼ੂ ਦੱਸਦਾ।
ਅਸਲ 'ਚ ਨਾ ਬਾਈ ਕੋਲੇ ਦੇਖੇ ਰੇਟ ਤੇ ਐਂ ਦੇਖੇ ਦਾ ਬਹੁਤ ਵੱਟਾ ਵਾ। ਅਸਲ 'ਚ ਜਦੋਂ ਕੋਲੇ ਆਉਂਦਾ ਬੰਦਾ ਸਹੀ ਮਾਇਨੇ 'ਚ ਉਦੋਂ ਗਾਂ ਦੀ ਜੱਜਮੈਂਟ ਆਉਂਦੀ।
ਹਾਂ, ਸਹੀ।
ਹੁਣ ਵੇਖੋ ਬਾਈ ਇਹਨੂੰ ਕਿੱਦਾਂ ਦਾ ਸਟਰਕਚਰ ਲੱਗਿਆ ਤੇ ਕਿਹੋ ਜਿਹੇ ਕਰੈਕਟਰ ਆ ਬਰੀਡ ਦੇ।
ਸੋ ਸੋਹਣਾ ਢਾਂਚਾ ਦੋਸਤੋ, ਉੱਤੋਂ ਚੜਾਈ ਵੀ ਢਾਂਚੇ ਦੀ ਚੰਗੀ ਹੈ। ਹਵਾਨਾ ਪਿਛਾਂਹ ਨੂੰ ਫੁੱਲ ਕੱਢੂਗੀ, ਅੱਗੋਂ ਵੀ ਹਵਾਨਾ ਚੰਗਾ। ਢਾਈ ਲੱਖ ਰੁਪਏ ਦੀ ਇਹ ਗਾਂ ਮਿਲੂਗੀ, ਬਰੀਡ ਕੁਆਲਿਟੀ ਟੌਪ ਦੀ ਹੈ। ਸਟਰਕਚਰ ਤੁਸੀਂ ਇਹਦਾ ਦੇਖ ਹੀ ਰਹੇ ਹੋ। ਘੁਮਾ ਲਾ ਬਾਈ। ਸੋ ਦੇਖੋ ਇਹਦਾ ਸਟਰਕਚਰ, ਇਹ ਤੋਂ ਅੱਗੇ ਇੱਕ ਬਲੈਕ ਰੰਗ ਦੇ ਵਿੱਚ, ਵਾਈਟ ਵੀ ਹੈ ਹਾਲਾਂਕਿ, ਪਰ ਉੱਪਰੋਂ ਬਲੈਕ ਰੰਗ ਦਿਸਦਾ, ਫਿਕਸ ਹਵਾਨਾ ਬਿਲਕੁਲ।
ਚੱਲ ਬੇਟਾ।
ਸੂਆ ਇਹਦਾ ਕਾਲੇ ਬਾਈ?
ਜਗਜੀਤ ਵੀਰੇ, ਪਲੂਣ ਵੱਛੀ ਆ।
ਹਾਂ,
ਇਹ ਆਪਣੇ ਮੰਨ ਕੇ ਚੱਲ ਆਪਾਂ ਦੂਜੀ ਲੈ ਲਈਏ ਉਹ ਤੋਂ ਭਰਾ ਤੋਂ ਨਾ, ਮੁੰਡਾ ਮੁੱਦਕੀ ਦਾ।
ਠੀਕ ਹੈ।
ਪ੍ਰਗਟ ਪ੍ਰਗਟ ਉਹਦੇ ਘਰ ਦੀ ਬਾਈ ਬੰਨ ਕੇ ਰੱਖਦਾ ਭਰਾ ਘਰੇ, ਜਿਹਦੀ ਇਹ ਵੱਛੀ ਆ।
ਅੱਛਾ, ਠੀਕ ਹੈ।
ਟੌਪ ਦਾ ਸੀਮਨ ਤੇ ਕੰਮ ਕਰਦਾ ਵੀਰਾ।
ਹਾਂ
ਉਹ ਕਹਿੰਦਾ ਪੰਤਾਲੀ ਕਿਲੋ ਦੁੱਧ ਇਹਦੀ ਮਾਂ ਨੇ ਦਿੱਤਾ ਬਾਈ।
ਹਾਂ
ਘੱਟ ਤੋਂ ਘੱਟ ਆਪਾਂ ਬਾਹਲਾ ਨਹੀਂ ਕਹਿੰਦੇ, ਪੈਂਤੀ ਕਿਲੋ ਦੁੱਧ ਤੋਂ ਉੱਤੇ ਆਪਾਂ ਲਿਖ ਕੇ ਦੇ ਦਾਂਗੇ, ਜਿਹੜੇ ਹਿਸਾਬ ਨਾਲ ਇਹਦਾ ਖਾਦਾ ਵਾ ਬਾਈ, ਇਹਦਾ ਸਟਰਕਚਰ ਆ, ਇਹ ਜਵਾਨ ਹੋ ਕੇ ਤਿਆਰ ਹੋਈ ਆ, ਅੰਗ ਵੰਗ ਤੇ ਬਰੀਡ ਵਾਲੇ ਪਾਸੇ ਤਾਂ ਬਾਕੀ ਦੇਖ ਹੀ ਲੈਣੀ ਹੈ।
ਹਾਂ, ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਜਗਜੀਤ ਵੀਰੇ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਸੋ ਸਵਾ ਦੋ ਲੱਖ ਦੀ ਇਹ ਵੈੜ ਜਿਹਨੂੰ ਜੱਚਦੀ ਹੈ ਤਾਂ ਕਾਲ ਕਰ ਲਿਓ। ਚੰਗਾ ਢਾਂਚਾ ਹੈ, ਪਿੱਛੋਂ ਵੀ ਚੌੜਾਈ ਚੰਗੀ ਹੈ ਢਾਂਚੇ ਦੀ,
ਬਹੁਤ ਪਿਆਰੀ ਵੱਛੀ ਹੈ ਬਾਈ, ਪਹਿਲਾਂ ਆਮ ਐਡੀ ਵੱਛੀ ਹੁੰਦੀ ਨਹੀਂ ਪਹਿਲਾਂ।
ਤੇ ਹਾਈਟ ਦੇਖ ਸਕਦੇ ਹੋ ਤੁਸੀਂ। ਲੈ ਚੱਲੀ ਬਾਈ, ਸਵਾ ਦੋ ਲੱਖ ਰੁਪਏ ਦੋਸਤੋ ਇਹਦੀ ਡਿਮਾਂਡ ਹੈ। ਬਾਈ ਦਾ ਨਾਮ ਤੁਹਾਨੂੰ ਵੀਰ ਨੇ ਦੱਸ ਹੀ ਦਿੱਤਾ ਜਿਹਦੇ ਕੋਲੋਂ ਖਰੀਦੀ ਹੈ।
ਚਲੋ ਬੇਟਾ ਚਲੋ।
ਇੱਕ ਹੋਰ ਇਦੋਂ ਅੱਗੇ ਵੈੜ, ਹਜੇ ਕੱਚੀ ਦੀਂਹਦੀ ਹੈ।
ਇਹ ਤਾਂ ਵੀਰੇ ਹਜੇ ਕੱਚੀ ਆ, ਫੇਰ ਦਿਖਾਵਾਂਗੇ।
ਠੀਕ ਹੈ। ਇਹਦੇ ਨਾਲ ਦੀ ਜਿਹੜੀ ਗਾਂ ਕਾਲੇ?
ਇਹ ਦੂਜਾ ਸੂਆ ਜਗਜੀਤ ਵੀਰੇ, ਇਹ ਵੀ ਆਪਾਂ ਗੁਰਸਿੱਖ ਬੰਦੇ ਤੋਂ ਜਾਣੀ ਕਿ ਘਰੇ ਬੰਨ ਕੇ ਰੱਖੀ ਵੀ ਸੀ, ਸਹਿਣਿਓਂ ਲਈ ਆ।
ਹਾਂ
ਤੇ ਅਸੀਂ ਐ ਹੱਸਣ ਲੱਗ ਗਏ ਤੇ ਚੜਾਉਣ ਲੱਗ ਗਏ, ਬਾਬਾ ਚੱਲ ਤੈਨੂੰ ਪੈਸੇ ਦੇ ਤੇ ਲੈ ਲੈ, ਵੀ ਜੇ ਤਾਂ ਕੋਈ ਉਹੋ ਜਿਹੀ ਆ ਤਾਂ ਸਾਨੂੰ ਦੱਸ ਦੀ, ਅਸੀਂ ਬਾਹਰ ਕਿਤੇ ਭੇਜ ਦਾਂਗੇ।
ਹਾਂ ਹਾਂ,
ਉਹ ਕਹਿੰਦਾ ਪੁੱਤ ਜਿੱਥੇ ਮਰਜ਼ੀ ਦੇ ਦਿਓ, ਗਾਰੰਟੀ ਨਾਲ ਪੰਤਾਲੀ ਕਿਲੋ ਦੁੱਧ ਦਿੱਤਾ ਬਾਈ।
ਠੀਕ ਹੈ। ਕਿੰਨਾ ਟਾਈਮ ਲਊ ਹਜੇ?
ਮੈਂ ਦੋ ਤਰੀਕ ਨੂੰ ਦਿਨ ਪੂਰੇ ਦੱਸਿਆ ਬਾਈ ਉਹਨਾਂ ਨੇ।
ਕੀ ਰੇਟ ਰਹੂਗਾ ਇਹਦਾ?
ਜਗਜੀਤ, ਇਹਦਾ ਮੁੱਲ ਜਿਹੜਾ ਮਰਜ਼ੀ ਕਰ ਲਗੇ ਬਾਈ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਵੈੜੀ ਦੇ ਦਾਂ।
ਠੀਕ ਹੈ, ਇੱਕ ਪਚਾਨਵੇਂ ਦੀ ਦੋਸਤੋ। ਇਹ ਵੀ ਬੱਧੀਆਂ ਹੋਈਆਂ ਗਾਵਾਂ ਘਰੇ ਰੱਖੇ ਹੁੰਦੇ ਆ ਪਸ਼ੂ, ਉਸ ਤਰੀਕੇ ਦੇ ਨਾਲ ਬਾਈ ਕੋਲ ਆਈ ਵੀ ਹੈ। ਹਾਈਟ ਲੈਂਥ ਤਾਂ ਅੱਜ ਦੀਆਂ ਗਾਵਾਂ ਚੋਂ ਸਾਰੀਆਂ ਚੋਂ ਲੰਬੀ ਵੱਧ ਲੱਗਦੀ ਹੈ, ਉੱਚੀ ਵੀ ਚੰਗੀ ਹੈ। ਬਾਕੀ ਬਰੀਡ ਕੁਆਲਿਟੀ ਜਿਹੜੀ ਉਹ ਤੁਸੀਂ ਦੇਖ ਲਓ, ਹਵਾਨਾ ਅੱਗਿਓਂ ਵੀ ਚੰਗਾ, ਬਾਕੀ ਪਿੱਛੋਂ ਹਵਾਨਾ ਫੇਰ ਤੁਸੀਂ ਦੇਖ ਲਓਗੇ ਇਹਦਾ। ਸੋ ਰੇਟ ਸਾਰੇ ਪਸ਼ੂਆਂ ਦੇ ਦੋਸਤੋ ਵੀਡੀਓ ਦੇ ਵਿੱਚ ਹੈ, ਡਿਟੇਲ ਦੱਸਤੀ ਹੈ। ਦੁਬਾਰਾ ਬੇਨਤੀ ਲਾਸਟ ਉੱਤੇ ਫੇਰ ਆ ਵੀ ਪਸ਼ੂ ਆ ਕੇ ਸਾਹਮਣੇ ਖੜੋ, ਦੇਖੋ। ਸਾਈ ਬਿਆਨਾ ਮੈਂ ਇਹ ਵੀ ਜ਼ਰੂਰ ਕਹੂੰਗਾ ਵੀ ਜਿਹੜਾ ਵੀਰ ਪਹਿਲਾਂ ਆ ਜਾਊਗਾ, ਜਿਹੜਾ ਪਸ਼ੂ ਪਸੰਦ ਆ ਉਹ ਖਰੀਦ ਲਿਆ ਕਰੋ, ਕਿਉਂਕਿ ਸਾਈ ਬਿਆਨੇ ਦੀ ਦਿੱਕਤ ਇਹ ਆ ਜਾਂਦੀ ਹੈ ਵੀ ਕਈ ਵਾਰ ਪਸ਼ੂ ਕਿਸੇ ਵੀਰ ਨੂੰ ਆ ਕੇ ਪਸੰਦ ਨਹੀਂ ਆਉਂਦਾ ਜਾਂ ਆਪਸ ਵਿੱਚ ਪੰਜਾਬੀ ਸੁਭਾਅ ਬਹਿਸਬਾਜ਼ੀ ਹੋ ਜਾਂਦੀ ਹੈ, ਫਿਰ ਦਿੱਕਤਾਂ ਆਉਂਦੀਆਂ। ਸੋ ਜ਼ਰੂਰੀ ਆ ਵੀ ਪਹਿਲਾਂ ਆ ਕੇ ਦੇਖੋ ਪਸ਼ੂ, ਇਹਨਾਂ ਦੇ ਖਰੀਦੇ ਹੋਏ ਆ, ਤੁਸੀਂ ਖਰੀਦਣੇ ਆ, ਕੋਲ ਖੜ੍ਹ ਕੇ ਇਹਨਾਂ ਨੇ ਵੀ ਪਾਸ ਕਰਕੇ ਲੈਂਦੇ ਆ ਤੇ ਤੁਸੀਂ ਵੀ ਪਾਸ ਕਰਕੇ ਲਿਜਾ ਸਕਦੇ ਹੋ। ਕੀਮਤਾਂ ਸਾਰੇ ਪਸ਼ੂਆਂ ਦੀਆਂ ਦੱਸੀਆਂ, ਐਡਰੈਸ ਪ੍ਰੋਪਰ ਦੱਸਿਆ ਹੋਇਆ। ਇੱਕ ਗਾਂ ਤੁਹਾਨੂੰ ਦੱਸਿਆ ਸੀ ਵੀ ਇਹ ਸੂ ਪੈਣੀ ਹੈ ਬਹੁਤ ਛੇਤੀ ਕਰਮ ਵਾਲੀ, ਤੇ ਇਹ ਛੇਤੀ ਬੱਚੇ ਨੂੰ ਜਨਮ ਦੇ ਦੂਗੀ। ਵੱਛੀ ਜਾਂ ਵੱਛਾ ਇਹ ਪ੍ਰਮਾਤਮਾ ਨੂੰ ਪਤਾ, ਪਰ ਇਹ ਵੀ ਤੁਹਾਨੂੰ ਸੂਈ ਸਵਾਈ ਮਿਲੂਗੀ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।